ਮੇਰੇ ਮਨ ਦਾ ਵਿਚਾਰ ਹੈ, ਜਿੱਥੇ ਅਸੀਂ ਗੁਰਬਾਣੀ ਦੀ ਵਿਚਾਰ ਰੋਜ਼ਾਨਾ ਕਰਦੇ ਹਾਂ, ਜਿੱਥੇ ਗੁਰਬਾਣੀ ਨੂੰ ਅਸੀਂ ਪੜ੍ਹਦੇ ਹਾਂ, ਸਮਝਦੇ ਹਾਂ, ਗੁਰਮਤਿ ਵਿਚਾਰਾਂ ਦੇ ਰਾਹੀਂ ਸਾਂਝ ਪਾਉਂਦੇ ਹਾਂ, ਉੱਥੇ ਅੱਜ ਤੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੇ ਜਨਮ ਤੋਂ ਲੈ ਕੇ ਸੰਨ ਸੋਲਾਂ ਸੌ ਪਝੱਤਰ ਤੱਕ ਦੇ ਇਤਿਹਾਸ ਨੂੰ ਨਾਲ ਨਾਲ ਜ਼ਰੂਰ ਸਾਂਝਾ ਕੀਤਾ ਜਾਏ। ਬੇਸ਼ੱਕ ਕੈਲੰਡਰਾਂ ਦਾ ਰੌਲਾ ਹੈ, ਚੌਵੀ ਨਵੰਬਰ ਹਰੇਕ ਸਾਲ ਦੀ ਪੱਕੀ ਤਰੀਕ ਜਿਹੜੀ ਸੀ ਸਰਦਾਰ ਪਾਲ ਸਿੰਘ ਪੁਰੇਵਾਲ ਹੋਰਾਂ ਨੇ ਬੰਨ੍ਹ ਦਿੱਤੀ। ਸਿੱਖ ਕੌਮ ਦੀ ਝੋਲੀ ਦੇ ਵਿੱਚ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਸੀ ਉਹਨਾਂ ਨੇ ਪਾਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕੈਲੰਡਰ ਲਾਗੂ ਵੀ ਹੋਇਆ, ਚੱਲਦਾ ਵੀ ਰਿਹਾ, ਪਰ ਉਹ ਲੋਕ ਜੋ ਪੰਡਤ ਦੇ ਬਣਾਏ ਹੋਏ ਜਾਲ ਵਿੱਚੋਂ ਨਿਕਲ ਨਾ ਸਕੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਤਕਲੀਫ ਹੋਈ। ਇਹਨਾਂ ਨੇ ਆਪੇ ਕੈਲੰਡਰ ਨੂੰ ਲਾਗੂ ਕਰ ਦਿੱਤਾ, ਆਪੇ ਕੈਲੰਡਰ ਨੂੰ ਇਹਨਾਂ ਨੇ ਡਿਸਐਗਰੀ ਕਰਕੇ ਫਿਰ ਆਪਣਾ ਕੈਲੰਡਰ ਜਿਹੜਾ ਹੈ ਹੈ ਤੇ ਸਾਰਾ ਕੈਲੰਡਰ ਦੂਜਾ ਸੀ, ਉਹੀ ਕੈਲੰਡਰ ਨੂੰ ਤੁਹਾਡੀ ਝੋਲੀ 'ਚ ਪਾ ਦਿੱਤਾ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹਾਦਤ ਦਾ ਦਿਹਾੜਾ ਹੈ ਉਹ ਹੁਣ ਛੇ ਦਸੰਬਰ ਨੂੰ ਮਨਾਏਗੀ। ਮੇਰੇ ਮਨ ਦਾ ਵਿਚਾਰ ਇਹ ਹੈ ਕਿ ਅੱਜ ਤੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਤਿਹਾਸ ਦੇ ਥੋੜ੍ਹੇ ਥੋੜ੍ਹੇ ਘਟਨਾਵਾਂ ਜ਼ਿੰਦਗੀ ਦੇ ਵਿੱਚ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਤੋਂ ਲੈ ਕੇ ਸੋਲਾਂ ਸੌ ਪਝੱਤਰ ਤੱਕ ਦੀਆਂ ਸਾਰੀਆਂ ਇਤਿਹਾਸ ਦੀਆਂ ਦਾਸਤਾਵਾਂ ਜਿਹੜੀਆਂ ਨੇ ਰੋਜ਼ਾਨਾ ਨਾਲ ਨਾਲ ਗੁਰਬਾਣੀ ਦੇ ਸਾਂਝੀਆਂ ਕਰਦੇ ਜਾਈਏ। ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਗੁਰ ਇਤਿਹਾਸ ਨੂੰ ਪੜ੍ਹੋਗੇ, ਗੁਰੂ ਕੀ ਬਾਣੀ ਨੂੰ ਪੜ੍ਹੋਗੇ, ਗੁਰੂ ਦੇ ਸ਼ਬਦਾਂ ਨੂੰ ਪੜ੍ਹੋਗੇ ਤੇ ਗੁਰੂ ਸਾਹਿਬ ਦੇ ਇਤਿਹਾਸ ਨੂੰ ਸਮਝਣ ਤੋਂ ਪਹਿਲਾਂ ਹਰੇਕ ਸਿੱਖ ਨੂੰ ਇਸ ਗੱਲ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਜਿੱਥੇ ਮੇਰੇ ਮਾਲਕ ਜੀਆਂ ਦਾ ਪ੍ਰਕਾਸ਼ ਹੋਇਆ ਉਹ ਥਾਂ ਕਿਹੜੀ ਹੈ, ਜਿੱਥੇ ਮੇਰੇ ਮਾਲਕ ਜੀ ਦਾ ਜਨਮ ਹੋਇਆ ਉਹ ਜਗ੍ਹਾ ਕਿਹੜੀ ਹੈ, ਕਿਸ ਮਾਂ ਦੀ ਕੁੱਖ ਤੋਂ ਪਾਤਸ਼ਾਹ ਦਾ ਜਨਮ ਹੁੰਦਾ ਹੈ, ਪਿਤਾ ਕੌਣ ਨੇ। ਤੇ ਗੁਰੂ ਕੀ ਬਾਣੀ ਆਖਦੀ ਹੈ ਤਿੰਨਾਂ ਦੇ ਦਰਸ਼ਨ ਕਰਨ ਵਾਲੇ ਵੀ ਜਿਹੜੇ ਹਨ ਉਹ ਧੰਨ ਹੋ ਜਾਂਦੇ ਹਨ।
ਚੌਥੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਰਾਗ ਗੌੜੀ ਦੇ ਵਿੱਚ ਬੜਾ ਪਿਆਰਾ ਸ਼ਬਦ ਬਖਸ਼ਿਸ਼ ਕੀਤਾ, ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਅਗਲੀਆਂ ਪੰਕਤੀਆਂ, ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਈ। ਉਹ ਮਾਂ ਧੰਨ ਹੈ, ਉਹ ਪਿਤਾ ਧੰਨ ਹੈ, ਉਹ ਕੁਲ ਧੰਨ ਹੈ, ਜਿੱਥੇ ਮੇਰੇ ਗੁਰੂ ਦਾ ਪ੍ਰਕਾਸ਼ ਹੋਇਆ, ਜਿੱਥੇ ਮੇਰੇ ਗੁਰੂ ਦਾ ਜਨਮ ਹੋਇਆ ਹੈ। ਗੁਰਦੇਵ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਦੇ ਵਿੱਚ ਗੁਰੂ ਕੇ ਮਹਿਲ, ਜਿਹਨੂੰ ਅਸੀਂ ਅੱਜ ਅੰਮ੍ਰਿਤਸਰ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਤੁਸੀਂ ਨਮਸਕਾਰ ਮੱਥਾ ਟੇਕ ਕੇ ਬਾਹਰ ਨਿਕਲੋਗੇ, ਨਾਲ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ, ਉੱਥੇ ਨੌਵੇਂ ਪਾਤਸ਼ਾਹ ਦਾ ਜਨਮ ਹੋਇਆ ਸੀ। ਨੌਵੇਂ ਪਾਤਸ਼ਾਹ ਦੇ ਪਿਤਾ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਛੇਵੇਂ ਗੁਰਦੇਵ, ਦਾਦਾ ਜੀ ਨੇ ਧੰਨ ਗੁਰੂ ਅਰਜਨ ਦੇਵ ਪਿਤਾ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆਪਸੀ ਜਿਹੜਾ ਰਿਸ਼ਤਾ ਹੈ ਉਹ ਪੜਦਾਦੇ ਤੇ ਪੜਪੋਤਰੇ ਦਾ ਹੈ। ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਤੇ ਨੌਵੇਂ ਗੁਰੂਦੇਵ ਮਹਾਰਾਜ ਦਾ ਰਿਸ਼ਤਾ ਜਿਹੜਾ ਹੈ ਉਹ ਦਾਦੇ ਪੋਤੇ ਦਾ ਹੈ। ਇਹ ਗੱਲ ਯਾਦ ਰੱਖਣਾ, ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਦੇ ਘਰ ਦੇ ਵਿੱਚ ਪਹਿਲਾਂ ਚਾਰ ਪੁੱਤਰ ਨੇ। ਬਾਬਾ ਗੁਰਦਿੱਤਾ ਜੀ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ, ਉਹ ਛੇਵੇਂ ਪਾਤਸ਼ਾਹ ਦੇ ਸਭ ਤੋਂ ਵੱਡੇ ਸੁਪੁੱਤਰ ਨੇ, ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਕੀਰਤਪੁਰ ਸਾਹਿਬ ਵੀ ਹੈ, ਧਾਰਮਿਕ ਸਥਾਨ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਪੰਜਵੇਂ ਸੁਪੁੱਤਰ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ। ਅੰਮ੍ਰਿਤ ਵੇਲੇ ਦਾ ਜਨਮ ਸੰਨ ਸੋਲਾਂ ਸੌ ਇੱਕੀ ਦੇ ਵਿੱਚ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਛੇਵੇਂ ਪਾਤਸ਼ਾਹ ਉਦੋਂ ਹਰਮੰਦਰ ਸਾਹਿਬ ਦੇ ਅੰਦਰ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਨੇ। ਇੱਕ ਮੇਵੜਾ ਸਿੱਖ ਬੇਨਤੀਕਾਰ ਸੁਨੇਹਾ ਲੈ ਕੇ, ਬੇਨਤੀ ਲੈ ਕੇ ਪਾਤਸ਼ਾਹ ਜੀ ਦੇ ਕੋਲ ਜਾਂਦਾ ਹੈ। ਜਾ ਕੇ ਬੇਨਤੀ ਕਰਦਾ ਹੈ, ਪਾਤਸ਼ਾਹ, ਮਾਲਕ ਨੇ ਕਿਰਪਾ ਕੀਤੀ ਹੈ, ਅਕਾਲ ਪੁਰਖ ਵਾਹਿਗੁਰੂ ਦੇ ਸਦਕਾ ਤੁਹਾਡੇ ਘਰ ਦੇ ਵਿੱਚ ਅੱਜ ਪੰਜਵੇਂ ਪੁੱਤਰ ਦਾ ਜਿਹੜਾ ਹੈ ਜਨਮ ਹੋਇਆ ਹੈ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਪਾਤਸ਼ਾਹ ਨੇ ਸੰਪੂਰਨ ਆਸਾ ਦੀ ਵਾਰ ਦਾ ਕੀਰਤਨ ਸਰਵਣ ਕੀਤਾ, ਅਰਦਾਸ ਹੋਈ ਹੈ, ਸਮਾਪਤੀ ਹੋਈ ਹੈ।
ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਨਾਲ ਭਾਈ ਗੁਰਦਾਸ ਜੀ, ਨਾਲ ਬਾਬਾ ਗੁਰਦਿੱਤਾ ਜੀ, ਨਾਲ ਬਾਬਾ ਬੁੱਢਾ ਸਾਹਿਬ ਜਿਹੜੇ ਨੇ ਉਹ ਪਾਤਸ਼ਾਹ ਦੇ ਦੀਦਾਰ ਕਰਨ ਵਾਸਤੇ ਜਾਂਦੇ ਨੇ। ਛੇਵੇਂ ਪਾਤਸ਼ਾਹ ਨੇ ਜਾ ਕੇ ਪੁੱਤਰ ਨੂੰ ਚੁੱਕਿਆ ਹੈ, ਪਿਆਰ ਦਿੱਤਾ ਹੈ। ਘਰ ਵਿੱਚ ਖੁਸ਼ੀ ਆਈ। ਉਸ ਮਾਲਕ ਦਾ, ਅਕਾਲ ਪੁਰਖ ਵਾਹਿਗੁਰੂ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸ਼ੁਕਰਾਨਾ ਹੋਇਆ। ਇਤਿਹਾਸ ਦੇ ਪੰਨੇ ਜ਼ਿਕਰ ਕਰਨ ਲੱਗੇ, ਇੱਕ ਸਾਲ ਨਹੀਂ, ਦੋ ਸਾਲ ਨਹੀਂ, ਤਕਰੀਬਨ ਛੇ ਸਾਲ ਤੱਕ ਦੀ ਜਿਹੜੀ ਸਾਰੀ ਤਾਲੀਮ, ਗੁਰਮਤਿ ਦੀ ਸਿੱਖਿਆ, ਅੱਖਰਾਂ ਦੀ ਸਿੱਖਿਆ, ਸ਼ਬਦੀ ਭਾਸ਼ਾਵਾਂ ਦੀ ਸਿੱਖਿਆ ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਗੱਤਕੇ ਦੀ ਸਿੱਖਿਆ ਬਾਬਾ ਬੁੱਢਾ ਸਾਹਿਬ ਨੇ ਨੌਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਨੂੰ ਜਿਹੜੀ ਹੈ ਛੇ ਸਾਲ ਤੱਕ ਬਖਸ਼ਿਸ਼ ਕੀਤੀ ਹੈ। ਤਾਲੀਮ ਸਾਰੀ ਗੁਰਮਤਿ ਦੀ ਜਿਹੜੀ ਹੈ ਮਾਤਾ ਨਾਨਕੀ ਜੀ ਨੇ ਆਪਣੇ ਕੋਲ ਬਿਠਾ ਕੇ, ਗੋਦੀ 'ਚ ਬਿਠਾ ਕੇ ਸਾਰੀ ਤਾਲੀਮ ਦਿੱਤੀ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਦੀਆਂ ਸਾਖੀਆਂ, ਪੰਜਵੇਂ ਪਾਤਸ਼ਾਹ ਦਾ ਇਤਿਹਾਸ ਜ਼ਿਹਨ ਦੇ ਵਿੱਚ ਰਟਾ ਦਿੱਤਾ ਨੌਵੇਂ ਗੁਰੂ ਦੇ ਮਾਲਕ ਦੇ। ਸਮਾਂ ਬਤੀਤ ਹੁੰਦਾ ਗਿਆ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਕਹਿੰਦੇ ਚਾਰ ਕੁ ਸਾਲ ਦੀ ਅਰਬਲਾ ਹੈ ਨੌਵੇਂ ਪਾਤਸ਼ਾਹ ਮਹਾਰਾਜ ਦੀ। ਸਭ ਤੋਂ ਵੱਡੇ ਭਰਾਤਾ ਨੇ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਪਾਤਸ਼ਾਹ ਦੇ ਬਾਬਾ ਗੁਰ ਬਾਬਾ ਗੁਰਦਿੱਤਾ ਜੀ। ਹੁਣ ਸਤਿਗੁਰ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਦੀ ਬਰਾਤ ਰਵਾਨਾ ਹੋਣ ਲੱਗੀ। ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਲੋਕਾਂ ਦੇ ਮਨ 'ਚ ਚਾਅ ਸੀ ਅੱਜ ਛੇਵੇਂ ਪਾਤਸ਼ਾਹ ਦੇ ਵੱਡੇ ਸੁਪੁੱਤਰ ਦੀ ਅੱਜ ਬਰਾਤ ਰਵਾਨਾ ਹੋਏਗੀ। ਖੁਸ਼ੀਆਂ ਸਨ। ਬਾਬਾ ਗੁਰਦਿੱਤਾ ਜੀ ਦੀ ਬਰਾਤ ਨੂੰ ਦੇਖਣ ਵਾਸਤੇ ਲੋਕ ਇਕੱਠੇ ਹੋਏ ਨੇ, ਇੱਕ ਦੂਜੇ ਦੇ ਚਿਹਰੇ ਦੇਖ ਰਹੇ ਨੇ, ਸੰਗਤਾਂ ਇਕੱਠੀਆਂ ਹੋਈਆਂ ਨੇ। ਮਾਤਾ ਨਾਨਕੀ ਜੀ ਨੇ, ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਦੇ ਧਰਮ ਸੁਪਤਨੀ ਮਾਤਾ ਨਾਨਕੀ ਜੀ ਨੇ ਆਪਣੇ ਛੋਟੇ ਸੁਪੁੱਤਰ ਨੂੰ ਇੱਕ ਬੜੀ ਸੋਹਣੀ ਗਰਮ ਪੋਸ਼ਾਕ ਜਿਹੜੀ ਹੈ ਪਹਿਨਾਈ ਹੈ, ਤਿਆਰ ਕੀਤਾ ਹੈ। ਰਿਸ਼ਤੇਦਾਰ ਆ ਜਾਣਗੇ, ਸਾਕ ਸੰਬੰਧੀ ਆ ਜਾਣਗੇ, ਸਭ ਤੋਂ ਪਹਿਲਾਂ ਤਿਆਰ ਕੀਤਾ ਆਪਣੇ ਸਭ ਤੋਂ ਛੋਟੇ ਸੁਪੁੱਤਰ ਨੂੰ। ਚਾਰ ਸਾਲ ਦੀ ਅਰਬਲਾ ਘਟਨਾ ਜ਼ਿੰਦਗੀ ਦੇ ਵਿੱਚ ਵਾਪਰੀ ਤੇ ਮਹਾਰਾਜ ਪਾਤਸ਼ਾਹ ਜੀ ਦੇ ਜਦੋਂ ਜੀਵਨ ਨੂੰ ਪੜ੍ਹਦੇ ਆ ਨਾ, ਇਹ ਘਟਨਾਵਾਂ ਜਿਹੜੀਆਂ ਨੇ ਬਚਪਨ ਤੋਂ ਵਾਪਰੀਆਂ ਤੇ ਸੰਨ ਸੋਲਾਂ ਸੌ ਪਝੱਤਰ ਦੇ ਵਿੱਚ ਜੋ ਐਡਾ ਵੱਡਾ ਪਾਤਸ਼ਾਹ ਨੇ ਪਰਉਪਕਾਰ ਕੀਤਾ, ਇਹ ਬਚਪਨ ਦੀਆਂ ਘਟਨਾਵਾਂ ਸਨ। ਇਹ ਤਾਲੀਮ ਸੀ, ਇਹ ਸਿੱਖਿਆ ਸੀ, ਇਹ ਡੈਡੀਕੇਸ਼ਨ ਸੀ, ਇੱਕ ਸਮਰਪਿਤ ਭਾਵਨਾ ਸੀ। ਚਾਰ ਸਾਲ ਦੀ ਉਮਰ ਹੈ, ਬਰਾਤ ਰਵਾਨਾ ਹੋਣ ਲੱਗੀ, ਇਲਾਕੇ ਦੇ ਲੋਕ ਇਕੱਠੇ ਹੋਏ, ਨਗਰ ਦੇ ਲੋਕ ਇਕੱਠੇ ਹੋਏ, ਇੱਕ ਦੂਜੇ ਨੂੰ ਦੇਖ ਰਹੇ ਨੇ।
ਤੇ ਬਾਬਾ ਤਿਆਗ ਮੱਲ ਜੀ, ਕਿਉਂਕਿ ਬਚਪਨ ਦਾ ਨਾਮ ਤਿਆਗ ਮੱਲ ਰੱਖਿਆ ਗਿਆ ਸੀ। ਜਦੋਂ ਪਾਤਸ਼ਾਹ ਦਾ ਜਨਮ ਹੋਇਆ ਤੇ ਬਚਪਨ ਦੇ ਵਿੱਚ ਨਾਮ ਰੱਖਿਆ ਗਿਆ ਤਿਆਗ ਮੱਲ। ਬਾਬਾ ਤਿਆਗ ਮੱਲ ਜੀ ਦੀ ਉਮਰ ਜਿਹੜੀ ਹੈ ਚਾਰ ਕੁ ਸਾਲ ਦੀ ਹੈ। ਇੱਕ ਛੋਟਾ ਜਿਹਾ ਬੱਚਾ ਗਰੀਬੜਾ, ਤਨ ਦੇ ਉੱਤੇ ਕੱਪੜੇ ਨਾ, ਤੇ ਚਾਰ ਸਾਲ ਦੀ ਉਮਰ 'ਚ ਜਾ ਕੇ ਉਹਨੂੰ ਬੱਚੇ ਨੂੰ ਕਹਿੰਦੇ ਨੇ ਤੈਨੂੰ ਠੰਡ ਨਹੀਂ ਲੱਗਦੀ? ਉਹ ਕਹਿੰਦਾ ਠੰਡ ਤੇ ਲੱਗਦੀ ਹੈ, ਤੇਰੀ ਮਾਤਾ ਨੇ, ਤੇਰੀ ਮਾਂ ਨੇ ਤੈਨੂੰ ਤਿਆਰ ਕੀਤਾ ਹੈ, ਉਹਨੇ ਤੈਨੂੰ ਗਰਮ ਕੱਪੜੇ ਨਹੀਂ ਪਾਏ, ਤੂੰ ਭੇਜਿਆ ਤੈਨੂੰ। ਕਹਿੰਦਾ ਮੈਂ ਆਪਣੇ ਆਪ ਆਇਆ ਹਾਂ। ਕਿਹਦੀ ਮਾਂ ਦਾ ਦਿਲ ਕਰਦਾ ਹੈ ਉਹਦੇ ਪੁੱਤ ਦੇ ਉੱਤੇ, ਉਹਦੇ ਬੱਚਿਆਂ ਦੇ ਤਨ ਦੇ ਉੱਤੇ ਕੱਪੜੇ ਨਾ ਹੋਣ? ਉਹ ਕਹਿਣ ਲੱਗਿਆ, ਕਹਿੰਦਾ ਮੇਰਾ ਦਿਲ ਵੀ ਕਰਦਾ ਹੈ ਮੈਂ ਮੋਟੇ ਕੱਪੜੇ ਪਾਵਾਂ, ਗਰਮ ਕੱਪੜੇ ਪਾਵਾਂ, ਤਨ ਦੇ ਉੱਤੇ ਕੱਪੜੇ ਪਾਵਾਂ, ਪਰ ਘਰ ਦੇ ਵਿੱਚ ਇੰਨਾ ਪੈਸਾ ਨਹੀਂ, ਘਰ ਵਿੱਚ ਇੰਨਾ ਧਨ ਨਹੀਂ ਕਿ ਆਪਣੀ ਮੈਂ ਰੋਟੀ ਜਿਹੜੀ ਸਾਡੇ ਪਰਿਵਾਰ ਦੀ ਹੈ ਬੜੀ ਮੁਸ਼ਕਲ ਦੇ ਨਾਲ ਗੁਜ਼ਾਰਾ ਹੁੰਦਾ, ਮੈਂ ਤਨ ਦੇ ਉੱਤੋਂ ਕੱਪੜੇ ਕਿਹੜੇ ਪੈਸਿਆਂ ਨਾਲ ਲਵਾਂ। ਇੱਕ ਮੈਂ ਬੇਨਤੀ ਆਪ ਜੀ ਨੂੰ ਕਰਦੇ ਹਾਂ, ਸ਼ੁਕਰਗੁਜ਼ਾਰ ਹੋਇਆ ਕਰੀਏ ਜਦੋਂ ਮਹਾਰਾਜ ਪਾਤਸ਼ਾਹ ਦਾਤਾਵਾਂ ਦਿੰਦੇ ਨੇ। ਘਰ ਵਿੱਚ ਵਰਤੀ ਹੋਈ ਛੋਟੀ ਤੋਂ ਛੋਟੀ ਚੀਜ਼ ਨੂੰ ਲੈ ਕੇ ਵੱਡੀ ਤੋਂ ਵੱਡੀ ਚੀਜ਼ ਨੂੰ ਦੇਖਦੇ ਹੋ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਵੋ। ਮੈਂ ਜ਼ਿਕਰ ਕਰਦਾ ਹੁੰਦਾ, ਉੱਠਣ ਤੋਂ ਪਹਿਲਾਂ ਸਾਡੇ ਵਾਸ਼ਰੂਮ ਦੇ ਵਿੱਚ ਗਰਮ ਪਾਣੀ ਹੁੰਦਾ ਹੈ। ਸਿਆਲ ਹੈ ਨਾ, ਜਿਹਨੇ ਸ਼ੁਕਰਗੁਜ਼ਾਰ ਕਰਨਾ ਸਿੱਖਣਾ ਹੈ। ਸਾਡੇ ਘਰ ਵਿੱਚ ਜੇਕਰ ਉੱਠਣ ਤੋਂ ਪਹਿਲਾਂ ਗਰਮ ਪਾਣੀ ਸਾਡੀਆਂ ਬਾਲਟੀਆਂ 'ਚ ਪਿਆ ਹੋਇਆ, ਗਰਮ ਕੱਪੜੇ ਪਾ ਕੇ ਗੱਡੀਆਂ ਵਿੱਚ ਨਿਕਲਦੇ ਹਾਂ, ਹੀਟਰ ਦੀ ਸੁਵਿਧਾ ਹੈ, ਤਿਆਰ ਹੋ ਕੇ ਘਰੋਂ ਨਿਕਲਦੇ ਹਾਂ, ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹੋਇਆ ਕਰੀਏ, ਮਾਲਕਾ ਤੇਰਾ ਸ਼ੁਕਰਾਨਾ ਹੈ, ਇਹ ਦਾਤਾਵਾਂ ਬਖਸ਼ਿਸ਼ ਕੀਤੀਆਂ ਨੇ। ਜਿਹਨੇ ਸ਼ੁਕਰਗੁਜ਼ਾਰ ਹੋਣਾ ਉਹ ਇੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਵੇਖ ਕੇ ਸ਼ੁਕਰਗੁਜ਼ਾਰ ਹੋ ਜਾਏਗਾ। ਜਿਹਨੇ ਬੇਸਬਰਾ ਹੋਣਾ, ਬੇਸ਼ੁਕਰਾ ਹੋਣਾ, ਤੇ ਮੈਂ ਅਕਸਰ ਜ਼ਿਕਰ ਕਰਦਾ ਹੁੰਦਾ, ਪਰੌਂਠਿਆਂ ਦੇ ਉੱਤੇ ਪਏ ਹੋਏ ਮੱਖਣ ਨੂੰ ਵੇਖ ਕੇ ਵੀ ਉਹ ਮੱਥੇ ਤੇ ਤਿਉੜੀਆਂ ਪਾਈ ਫਿਰਦਾ ਕਿ ਸਾਰਾ ਮੱਖਣ ਪਿਘਲ ਕੇ ਜਿਹੜਾ ਥਾਲੀ 'ਚ ਖਿਲਰ ਗਿਆ। ਬੇਸਬਰਾ ਹੈ ਨਾ, ਬੇਸ਼ੁਕਰਾ ਹੈ ਨਾ, ਗਾਲਾਂ ਕੱਢੀ ਜਾਏਗਾ, ਮੱਥੇ ਤੇ ਤਿਉੜੀਆਂ ਪਾਈ ਜਾਏਗਾ, ਕਿਸੇ ਨੂੰ ਪਤਾ ਨਹੀਂ ਇਹ ਸਾਰਾ ਮੱਖਣ ਉੱਤੇ ਪਾ ਦਿੱਤਾ, ਵੱਖਰਾ ਪਾ ਕੇ ਦੇਣਾ ਚਾਹੀਦਾ ਸੀ। ਪਾਤਸ਼ਾਹ ਕਰੇ ਸ਼ੁਕਰਗੁਜ਼ਾਰ ਹੋ। ਆ ਪਰਸੋਂ ਚੌਥ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ। ਛੋਟਾ ਜਿਹਾ ਬੱਚਾ ਸਕੂਲ ਗਿਆ, ਮਾਸਟਰ ਟੀਚਰ ਪੁੱਛ ਰਿਹਾ, ਕਹਿੰਦਾ ਰੋਟੀ ਨਹੀਂ ਖਾਧੀ? ਉਹ ਬੱਚੇ ਨੇ ਬੜੇ ਭੋਲੇ ਜਿਹੇ ਸ਼ਬਦਾਂ ਵਿੱਚ ਕਿਹਾ, ਕਹਿੰਦਾ ਰੋਟੀ ਕੀ ਖਾਣੀ ਸੀ, ਘਰ 'ਚ ਆਟਾ ਹੀ ਨਹੀਂ ਸੀ। ਤੇ ਮਹਾਰਾਜ ਦੀਆਂ ਜਦੋਂ ਦਾਤਾਵਾਂ ਦੇਖੀ ਦੀਆਂ ਨੇ ਨਾ, ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇੱਕ ਇੱਕ ਡੇਢ ਡੇਢ ਮਹੀਨੇ ਦਾ ਰਾਸ਼ਨ ਤੁਹਾਡੇ ਘਰਾਂ ਵਿੱਚ ਸਟੋਰ ਹੈ। ਸ਼ੁਕਰਗੁਜ਼ਾਰੀ ਹੈ, ਸ਼ੁਕਰਾਨਾ ਹੈ, ਧੰਨਵਾਦ ਹੈ ਉਸ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਦਾ।
ਉਹ ਛੋਟਾ ਜਿਹਾ ਬੱਚਾ ਆਖਦਾ, ਕਿਹਦੀ ਮਾਂ ਆਖਦੀ ਹੈ ਉਹਦੇ ਤਨ ਦੇ ਉੱਤੇ ਕੱਪੜੇ ਨਾ ਹੋਣ? ਉਹ ਕਹਿੰਦਾ ਮੇਰਾ ਦਿਲ ਵੀ ਕਰਦਾ ਸੀ, ਪਰ ਘਰ 'ਚ ਇੰਨਾ ਪੈਸਾ ਨਹੀਂ, ਇੰਨਾ ਧਨ ਨਹੀਂ ਕਿ ਮੈਂ ਕੱਪੜੇ ਖਰੀਦ ਸਕਾਂ, ਕੱਪੜਿਆਂ ਦੇ ਪੈਸੇ ਖਰਚ ਕੇ ਮੇਰੀ ਮਾਂ ਮੈਨੂੰ ਗਰਮ ਕੱਪੜੇ ਦੇ ਸਕੇ। ਚਾਰ ਸਾਲ ਦੀ ਉਮਰ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਐਸਾ ਪਰਉਪਕਾਰ ਕੀਤਾ, ਆਪਣੇ ਤਨ ਦੇ ਪਾਏ ਹੋਏ ਕੱਪੜੇ ਜਿਹੜੇ ਉਸ ਬੱਚੇ ਨੂੰ ਦੇ ਦਿੱਤੇ। ਜਦੋਂ ਬੱਚੇ ਨੂੰ ਤਨ ਦੇ ਪਾਏ ਹੋਏ ਕੱਪੜੇ ਦਿੱਤੇ ਨਾ, ਮਾਤਾ ਨਾਨਕੀ ਜੀ ਨੇ ਦੇਖਿਆ ਏ, ਪੁੱਤਰ ਤਿਆਗਮਲ ਤੁਹਾਨੂੰ ਤਿਆਰ ਕਰਕੇ ਭੇਜਿਆ ਸੀ, ਤੁਹਾਡੇ ਤਨ ਦੇ ਉੱਤੇ ਬਸਤਰ ਸਨ, ਕਿੱਥੇ ਗਏ ਨੇ? ਮਾਂ ਮੇਰੇ ਕੋਲ ਕਿਸੇ ਦੇ ਤਨ ਦਾ ਨੰਗੇਜ ਨਾ ਦੇਖਿਆ ਗਿਆ। ਛੋਟਾ ਜਿਹਾ ਬੱਚਾ ਸੀ, ਠੰਡ ਦੇ ਨਾਲ ਕੰਬ ਰਿਹਾ ਸੀ। ਜਦੋਂ ਵੱਡੇ ਭਰਾ ਤੁਰਨ ਲੱਗੇ ਨਾ, ਸਾਰੇ ਲੋਕ ਉੱਥੇ ਇਕੱਠੇ ਹੋਏ ਸਨ, ਉਹ ਛੋਟਾ ਜਿਹਾ ਬੱਚਾ ਕੰਬ ਰਿਹਾ ਸੀ, ਵੇਖਣ ਵਾਸਤੇ ਉੱਤੇ ਆਇਆ ਸੀ ਕਿ ਉਹਦੇ ਤਨ ਦਾ ਨੰਗੇਜ ਨਾ ਦੇਖਿਆ ਗਿਆ। ਮੈਂ ਤਨ ਉਹਦੇ ਨੂੰ ਢੱਕ ਕੇ ਆਇਆ ਹਾਂ। ਇਹ ਗੱਲ ਯਾਦ ਰੱਖਣਾ, ਚਾਰ ਸਾਲ ਦੀ ਉਮਰ ਦੇ ਵਿੱਚ ਪਾਤਸ਼ਾਹ ਦੀ ਜ਼ਿੰਦਗੀ ਦੇ ਵਿੱਚ ਘਟਨਾ ਵਾਪਰੀ। ਕਿਸੇ ਦੇ ਤਨ ਦੇ ਨੰਗੇਜ ਨੂੰ ਦੇਖਿਆ, ਆਪਣੇ ਬਸਤਰ ਪਾ ਕੇ ਕਿਸੇ ਦੇ ਤਨ ਦੇ ਨੰਗੇਜ ਨੂੰ ਢੱਕ ਦਿੱਤਾ। ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਦੋਂ ਕਿਸੇ ਦੇ ਧਰਮ ਨੂੰ ਨੰਗਾ ਕੀਤਾ ਜਾ ਰਿਹਾ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਆਪਣੇ ਤਨ ਦੀ ਚਾਦਰ ਦੇ ਕੇ ਉਹਦੇ ਧਰਮ ਦੇ ਨੰਗੇਜ ਨੂੰ ਢੱਕ ਦਿੱਤਾ ਹੈ। ਇਹ ਬਚਪਨ ਦੀਆਂ ਘਟਨਾਵਾਂ ਸਨ ਤੇ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਸੋਲਾਂ ਸੌ ਪਝੱਤਰ ਵਿੱਚ ਪ੍ਰੈਕਟੀਕਲ ਰੂਪ ਦਿੱਤਾ ਸੀ। ਯਾਦ ਰੱਖਣਾ, ਪਾਤਸ਼ਾਹ ਮਹਾਰਾਜ ਦੇ ਜਦੋਂ ਜੀਵਨ ਨੂੰ ਪੜ੍ਹੋਗੇ ਨਾ, ਤਿਆਗ ਦੇ ਵਿੱਚੋਂ ਹੀ, ਯਾਦ ਰੱਖਣਾ, ਤਿਆਗ ਵਿੱਚੋਂ ਹੀ ਅਨੁਰਾਗ ਪੈਦਾ ਹੁੰਦਾ ਹੈ। ਵੈਰਾਗ, ਤਿਆਗ, ਅਨੁਰਾਗ। ਪਾਤਸ਼ਾਹ ਜੀਵਨ ਦੇ ਵਿੱਚ ਬੜੀਆਂ ਐਸੀਆਂ ਘਟਨਾ ਵਾਪਰੀਆਂ। ਇੱਕ ਘਟਨਾ ਬਚਪਨ ਦੀ, ਮਾਤਾ ਨਾਨਕੀ ਜੀ ਨੇ ਕਿਹਾ ਕਰਨਾ, ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ, ਉਹ ਬਚਪਨ ਦੇ ਵਿੱਚ ਸਾਰੇ ਇਹਨਾਂ ਦੇ ਸਾਥੀ ਜਿਹੜੇ ਹਾਣੀ ਜਿਹੜੇ ਨੇ ਖੇਡਦੇ ਨੇ, ਜ਼ਿੰਦਗੀ ਨੂੰ ਜਿਉਂਦੇ ਨੇ, ਹੱਸਦੇ ਖੇਡਦੇ ਨੇ, ਸਾਡਾ ਪੁੱਤਰ ਜਿਹੜਾ ਬਹੁਤ ਘੱਟ ਬੋਲਦਾ ਹੈ, ਸ਼ਾਂਤ ਸੁਭਾਅ ਦੇ ਵਿੱਚ ਰਹਿੰਦੇ ਨੇ, ਹੋਇਆ ਕੀ ਹੈ? ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਇੱਕ ਉਦਾਹਰਨ ਦਿੰਦੇ ਨੇ, ਜਿਹੜੀ ਸਿੱਪੀ ਹੁੰਦੀ ਹੈ ਨਾ, ਜਿੰਨਾ ਤੱਕ ਸਿੱਪੀ ਖਾਲੀ ਰਹਿੰਦੀ ਹੈ ਉਹਦਾ ਮੂੰਹ ਜਿਹੜਾ ਖੁੱਲਿਆ ਰਹਿੰਦਾ ਹੈ। ਜਦੋਂ ਸਿੱਪੀ ਦੇ ਵਿੱਚ ਬੂੰਦ ਪੈ ਜਾਏ ਪਾਣੀ ਦੀ, ਉਹ ਸਿੱਪੀ ਆਪਣੇ ਆਪ ਨੂੰ ਜਿਹੜਾ ਹੈ ਉਹ ਬੰਦ ਕਰ ਲੈਂਦੀ ਹੈ। ਭਾਈ ਗੁਰਦਾਸ ਜੀ ਜ਼ਿਕਰ ਕਰਦੇ ਨੇ ਆਪਣੀਆਂ ਰਚਨਾਵਾਂ ਦੇ ਵਿੱਚ, ਭਾਈ ਗੁਰਦਾਸ ਜੀ ਕਹਿੰਦੇ ਜਦੋਂ ਤੱਕ ਕਿਸੇ ਦਾ ਮੂੰਹ ਭਰਿਆ ਹੋਏ ਨਾ, ਉਹ ਬੋਲਣ ਦਾ ਯਤਨ ਕਰੇ ਤੇ ਕੋਈ ਬੋਲਿਆ ਨਹੀਂ ਜਾਂਦਾ।
ਉਹ ਬੋਲਣ ਦਾ ਪ੍ਰਯਾਸ ਕਰਦਾ ਹੈ, ਉਹਦੇ ਕੋਲ ਬੋਲਿਆ ਨਹੀਂ ਜਾਂਦਾ, ਖਾਲੀ ਮੂੰਹ ਹੀ ਜਿਹੜਾ ਹੈ ਉਹ ਜ਼ਿਆਦਾ ਬੋਲਦਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਬੜਾ ਪਿਆਰਾ ਵਾਕ, ਪਾਤਸ਼ਾਹ ਕਹਿਣ ਲੱਗੇ ਜਦੋਂ ਘੜਾ ਖਾਲੀ ਹੋਏ ਨਾ, ਉਹਨੂੰ ਟਣਕਾ ਕੇ ਦੇਖਣਾ, ਉਹਨੂੰ ਖੜਕਾ ਕੇ ਦੇਖਣਾ, ਖਾਲੀ ਘੜੇ ਵਿੱਚੋਂ ਟਨ ਕਰਕੇ ਆਵਾਜ਼ ਆਏਗੀ। ਖਾਲੀ ਘੜਾ ਜਿਹੜਾ ਖੜਕਦਾ ਹੈ, ਜਦੋਂ ਉਹ ਘੜਾ ਪਾਣੀ ਦੇ ਨਾਲ ਭਰ ਜਾਂਦਾ ਹੈ, ਭਰੇ ਹੋਏ ਘੜੇ ਵਿੱਚੋਂ ਆਵਾਜ਼ ਨਹੀਂ ਆਇਆ ਕਰਦੀ। ਪਾਤਸ਼ਾਹ ਦੀ ਬਾਣੀ ਦਾ ਬੜਾ ਪਿਆਰਾ ਵਾਕ, ਪਾਤਸ਼ਾਹ ਕਹਿੰਦੇ ਕਹੋ ਕਹੋ ਕਬੀਰ ਸ਼ੂਸ਼ਾ ਘਟ ਬੋਲੇ। ਘਟ ਦਾ ਅਰਥ ਹੈ ਘੜਾ। ਜਦੋਂ ਕੋਈ ਬਰਤਨ, ਜਦੋਂ ਕੋਈ ਘੜਾ ਜਿਹੜਾ ਖਾਲੀ ਹੁੰਦਾ ਹੈ ਉਹ ਬੋਲਦਾ ਹੈ। ਭਰਿਆ ਹੋਏ ਸੋ ਕਬਹੂ ਨਾ ਡੋਲੇ, ਜਦੋਂ ਭਰ ਜਾਂਦਾ ਫਿਰ ਉਹ ਡੋਲਦਾ ਨਹੀਂ। ਜਦੋਂ ਪਰਮਾਤਮਾ ਦੇ ਨਾਮ ਦੇ ਨਾਲ, ਪਰਮਾਤਮਾ ਦੇ ਪਿਆਰ ਦੇ ਵਿੱਚ ਇਨਸਾਨ ਭਿੱਜ ਜਾਂਦਾ ਹੈ, ਉਦੋਂ ਬਾਹਰੀ ਤੌਰ ਦੇ ਉੱਤੇ ਪਾਏ ਹੋਏ ਜਿਹੜੇ ਸ਼ੋਰ ਸ਼ਰਾਬੇ ਹਨ ਉਹਨਾਂ 'ਚ ਮਸਤ ਨਹੀਂ ਰਿਹਾ ਕਰਦਾ। ਜਦੋਂ ਭਰ ਜਾਂਦਾ ਹੈ ਫਿਰ ਅਡੋਲ ਰਹਿੰਦਾ ਹੈ, ਅਡੋਲ ਅਵਸਥਾ ਵਿੱਚ ਰਹਿੰਦਾ ਹੈ। ਪਾਤਸ਼ਾਹ ਕਹਿਣ ਲੱਗੇ ਨਾਨਕੀ ਘਬਰਾਉਂਦੇ ਕਿਉਂ ਹੋ? ਜਿਹੜਾ ਧਿਆਨ ਉਸ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਫਿਰ ਉਹ ਬਾਹਰੀ ਤੌਰ ਦੇ ਉੱਤੇ ਰੋਲਾ ਰੱਪਾ ਸ਼ੋਰ ਸ਼ਰਾਬੇ ਨਹੀਂ ਕਰਿਆ ਕਰਦਾ। ਬਚਪਨ ਜਿਹੜਾ ਹੈ ਪਾਤਸ਼ਾਹ ਦਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਬਤੀਤ ਹੁੰਦਾ ਹੈ। ਅਗਲੇ ਇਤਿਹਾਸ ਦੇ ਪੰਨੇ ਸਾਨੂੰ ਕੀ ਜ਼ਿਕਰ ਕਰਦੇ ਹਨ, ਇਹਦਾ ਅਸੀਂ ਸਾਂਝ ਜਿਹੜੀ ਹੈ ਨਾਲ ਨਾਲ ਜਿੱਥੇ ਗੁਰਬਾਣੀ ਦੇ ਸ਼ਬਦਾਂ ਦੀ ਸਾਂਝ ਹੁੰਦੀ ਹੈ ਨਾ, ਜਿੱਥੇ ਵਿਆਖਿਆ ਨੂੰ ਸਾਂਝਾ ਕੀਤਾ ਜਾਂਦਾ ਹੈ, ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ, ਗੁਰਬਾਣੀ ਨੂੰ ਗੁਰਮਤਿ ਵਿਚਾਰਾਂ ਦੇ ਰਾਹੀਂ ਸਮਝਾਇਆ ਜਾਂਦਾ ਹੈ, ਉੱਥੇ ਅਸੀਂ ਇਤਿਹਾਸ ਦੀ ਵਿਚਾਰ ਜਿਹੜੀ ਹੈ ਨਾਲ ਨਾਲ ਕਰਦੇ ਰਵਾਂਗੇ। ਪਾਤਸ਼ਾਹ ਕਿਰਪਾ ਕਰਨ, ਮਿਹਰਮਤ ਕਰਨ। ਅੱਜ ਦੇ ਇਸ ਦਿਨ ਦੇ ਵਿੱਚ ਸਾਹਿਬਾਂ ਦਾ ਪ੍ਰਕਾਸ਼ ਸੋਲਾਂ ਸੌ ਇੱਕੀ ਇੱਕ ਅਪ੍ਰੈਲ ਗੁਰੂ ਕੇ ਮਹਿਲ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਹੋਇਆ ਹੈ। ਪਿਤਾ ਨੇ ਧੰਨ ਗੁਰੂ ਹਰਗੋਬਿੰਦ ਮਹਾਰਾਜ, ਮਾਤਾ ਨੇ ਮਾਤਾ ਨਾਨਕੀ ਜੀ। ਬਚਪਨ ਵਿੱਚ ਕਿਹੜੀ ਐਸੀ ਘਟਨਾ ਵਾਪਰੀ ਜਿੱਥੋਂ ਪਾਤਸ਼ਾਹ ਦੇ ਤਿਆਗ ਦੀ ਮੂਰਤ ਜਿਹੜੀ ਹੈ ਸਾਨੂੰ ਅੱਜ ਦੇਖਣ ਨੂੰ ਮਿਲੀ ਹੈ। ਕੱਲ੍ਹ ਦੇ ਦੀਵਾਨ ਵਿੱਚ ਅਸੀਂ ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਨਾਲ ਇਤਿਹਾਸ ਨੂੰ ਲੈ ਕੇ ਚੱਲਾਂਗੇ। ਪਾਤਸ਼ਾਹ ਕਿਰਪਾ ਕਰਨ, ਮਿਹਰਮਤ ਕਰਨ, ਮੇਰੀਆਂ ਗਲਤੀਆਂ ਮੇਰੀ ਝੋਲੀ ਵਿੱਚ ਪਾਉਣੀਆਂ, ਗੁਰੂ ਦਾ ਸ਼ਬਦ, ਗੁਰੂ ਦਾ ਸਿਧਾਂਤ ਆਪਣੇ ਨਾਲ ਲੈ ਕੇ ਜਾਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।